ਸਭ ਤੋਂ ਪਹਿਲਾਂ ਤਾਂ ਮੈਂ ਅਹ, ਮੁਕਤਸਰ ਪ੍ਰੈਸ ਦੇ ਸਾਰਿਆਂ ਦੇ ਇੱਥੇ ਆਉਣ ਤੇ ਖੁਸ਼ਾਮਦੀਦ ਕਹਿੰਦਾ ਹਾਂ। ਅੱਜ ਬੜਾ ਅਹ, ਖੁਸ਼ੀ ਦਾ ਮੌਕਾ ਹੈ ਕਿ ਦੇਸ਼ ਭਗਤ ਗਲੋਬਲ ਸਕੂਲ, ਜੋ ਕਿ ਦੇਸ਼ ਭਗਤ ਅਮ, ਦੇ ਗਲੋਬਲ ਸਕੂਲ ਦੋ ਨੇ, ਇੱਕ ਮੰਡੀ ਗੋਬਿੰਦਗੜ੍ਹ ਵਿੱਚ ਹੈ, ਇੱਕ ਸ਼੍ਰੀ ਮੁਕਤਸਰ ਸਾਹਿਬ ਵਿਖੇ ਹੈ। ਦੇਸ਼ ਭਗਤ ਗਲੋਬਲ ਸਕੂਲ ਸ਼੍ਰੀ ਮੁਕਤਸਰ ਸਾਹਿਬ ਦੀ ਸੀਨੀਅਰ ਸੈਕੰਡਰੀ ਦੀ ਅਫੀਲੀਏਸ਼ਨ ਲੈਟਰ ਪਰਸੋਂ ਹੀ ਮਿਲਿਆ ਸਾਨੂੰ। ਇਹ ਗਿਆਰ੍ਹਵੀਂ ਤੇ ਬਾਰ੍ਹਵੀਂ ਦੇ ਬੱਚਿਆਂ ਦਾ ਐਡਮਿਸ਼ਨ ਵਾਸਤੇ ਦੇਸ਼ ਭਗਤ ਗਲੋਬਲ ਸਕੂਲ ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਇਹ ਮਾਨਤਾ ਮਿਲੀ ਹੈ। ਦੇਸ਼ ਭਗਤ ਗਲੋਬਲ ਸਕੂਲ ਦੋ ਹਜ਼ਾਰ ਉੱਨੀ ਦੇ ਵਿੱਚ ਸਟਾਰਟ ਹੋਇਆ ਸੀ ਤੇ ਦੋ ਹਜ਼ਾਰ ਵੀਹ ਦੇ ਵਿੱਚ ਰਾਈਟ ਟੂ ਐਜੂਕੇਸ਼ਨ ਦੇ ਅੰਡਰ ਪੰਜਾਬ ਸਰਕਾਰ ਤੋਂ ਇਹਦੀ ਰੈਕੋਗਨੀਸ਼ਨ ਲਈ ਸੀ ਤੇ ਪਿਛਲੇ ਸਾਲ ਅਸੀਂ ਦਸਵੀਂ ਤੱਕ ਦੀ, ਸੈਕੰਡਰੀ ਤੱਕ ਦੀ ਜਿਹੜੀ ਅਪਰੂਵਲ ਸੀ, ਉਹ C B S E ਤੋਂ ਲੈ ਚੁੱਕੇ ਹਾਂ। ਤੇ ਹੁਣ ਇਸ ਸਾਲ ਪਰਸੋਂ ਚੌਥੇ ਹੀ ਸੀਨੀਅਰ ਸੈਕੰਡਰੀ ਦੀ ਅਫੀਲੀਏਸ਼ਨ ਸਾਨੂੰ ਮਿਲੀ ਹੈ। ਇਹ ਜਿਹੜੀ ਅਫੀਲੀਏਸ਼ਨ ਹੈ, ਪੰਜ ਸਾਲ ਵਾਸਤੇ ਹੈ। ਇਹ ਬੜਾ ਰਿਗੋਰਸ ਪ੍ਰੋਸੈਸ ਹੁੰਦਾ ਹੈ। ਇਹਦੇ ਵਿੱਚ C B S E ਸਾਰਾ ਡਾਟਾ ਪਹਿਲਾਂ ਪੋਰਟਲ ਤੇ ਭਰਾਉਂਦੀ ਹੈ, ਸਾਰੇ documents pertaining to land, building, other infrastructure, labs, faculty and uh, the medium of uh, teaching and so many other verticals are taken into consideration. ਉਹ ਸਾਰਾ ਚੈੱਕ ਕਰਨ ਤੋਂ ਬਾਅਦ ਪੋਰਟਲ ਤੇ ਫਿਰ ਉਹ ਐਲੀਜੀਬਿਲਟੀ ਪਾਉਂਦੇ ਨੇ। ਐਲੀਜੀਬਿਲਟੀ ਪਾਉਣ ਤੋਂ ਬਾਅਦ ਕਿਸੇ ਵੀ ਇੰਸਟੀਚਿਊਟ ਦੀ ਫਿਰ ਉਹ ਇਨਸਪੈਕਸ਼ਨ ਕਰਦੇ ਨੇ। ਬਹੁਤ ਰਿਗੋਰਸ ਇਨਸਪੈਕਸ਼ਨ ਕਰਕੇ ਫਿਰ ਉਹ ਇਹ ਅਪਰੂਵਲ ਦਿੰਦੇ ਨੇ। ਤਾਂ ਅਮ, ਅਹ, ਦੇਸ਼ ਭਗਤ ਗਲੋਬਲ ਸਕੂਲ ਦੇ ਪ੍ਰਿੰਸੀਪਲ ਮਿਸਟਰ ਸੰਜੀਵ ਜਿੰਦਲ ਤੇ ਉਹਨਾਂ ਦੀ ਏਬਲ ਟੀਮ ਨੇ ਇਹ ਸਾਰੇ ਜੋ ਰੈਗੂਲੇਟਰੀ ਪ੍ਰੋਸੈਸਸ ਨੇ, ਉਹ ਬਾਖੂਬੀ ਪੂਰੇ ਕਰਾਏ ਹਨ ਤੇ ਮੈਂ ਉਹਨਾਂ ਨੂੰ ਬਹੁਤ-ਬਹੁਤ ਮੁਬਾਰਕਬਾਦ ਵੀ ਦਿੰਦਾ ਕਿ ਉਹਨਾਂ ਨੇ ਬਹੁਤ ਹੀ ਸਕਸੈਸਫੁਲੀ ਕੰਮ ਨੇਪਰੇ ਚੜਾਇਆ ਹੈ, ਇਹ ਜੋ ਕਿ ਪੰਜ ਸਾਲਾਂ ਵਾਸਤੇ ਹੈ ਅਹ
ਗਰੁੱਪਸ ਦਾ ਤੋਂ ਕਿਹੜੇ ਕਿਹੜੇ ਚੱਲਣਗੇ?
ਹਾਂ- ਹਾਂਜੀ ਅਹ ਇਹਦੇ ਚ ਟੈਕਨੀਕਲੀ ਜੋ ਹੈ, ਆਪਣੇ ਸੰਜੀਵ ਜੀ ਦੱਸਣਗੇ ਵੀ ਇਹਦੇ ਚ ਪਹਿਲਾਂ ਸਾਡੇ ਕੋਲ ਛੇ ਬੈਚ ਸੀ। ਹਾਂਜੀ, ਦੱਸੋ ਜੀ।
ਅਹ ਜਦੋਂ ਲਾਸਟ ਈਅਰ ਸਾਨੂੰ tenth class ਦੀ ਐਫੀਲੀਏਸ਼ਨ ਮਿਲੀ, ਉਸ ਟਾਈਮ ਤੇ ਸਾਡੇ ਕੋਲੇ ਚਾਰ ਸੈਕਸ਼ਨ ਸੀ, ਦੋ ninth ਦੇ ਸੀ, ਦੋ tenth ਦੇ ਸੀ। ਇਸ ਇਨਸਪੈਕਸ਼ਨ ਦੇ ਅਕੋਰਡਿੰਗਲੀ ਸਾਡੇ ਕੋਲੇ ਪਹਿਲਾਂ ਤਾਂ ਨੌਵੀਂ ਦਸਵੀਂ ਦੇ ਸੈਕਸ਼ਨ ਇਨਕਰੀਜ਼ ਹੋਏ ਹੈ। ਦੋ ਦੋ ਦੀ ਜਗ੍ਹਾ ਤੇ ਨੌਵੀਂ ਚ ਵੀ ਤਿੰਨ ਸੈਕਸ਼ਨ ਹੋ ਗਏ ਤੇ tenth ਵਿੱਚ ਵੀ ਤਿੰਨ ਸੈਕਸ਼ਨ ਹੋ ਗਏ। eleventh twelfth ਦੇ ਵਿੱਚ ਦੋਨਾਂ ਕਲਾਸਿਸ ਦੇ ਲਈ ਸਾਨੂੰ ਚਾਰ ਚਾਰ ਸੈਕਸ਼ਨ ਦੀ ਅਪਰੂਵਲ ਮਿਲੀ ਹੈ। ਚਾਰ ਚਾਰ ਸੈਕਸ਼ਨ ਦੇ ਵਿੱਚ ਸਾਨੂੰ ਸਾਰੀਆਂ ਸਟਰੀਮਸ ਅਲਾਟ ਕੀਤੀਆਂ ਗਈਆਂ, ਜਿਹਦੇ ਵਿੱਚ science, means to say medical and non medical ਦੋਨੋਂ ਸਟਰੀਮਸ ਨੇ, ਕਾਮਰਸ ਹੈਗੀ ਹੈ, ਹਿਊਮੈਨਿਟੀਜ਼ ਹਿਊਮੈਨਿਟੀਜ਼ ਮੀਨਸ ਆਰਟਸ ਵੀ ਸਾਡੇ ਕੋਲੇ।
ਜਿਹਦੇ ਵਿੱਚ ਜਿਵੇਂ ਜਿਵੇਂ ਹੀ ਬੱਚੇ ਆਉਣਗੇ, ਅਕੋਰਡਿੰਗਲੀ ਹੀ ਉਹਨਾਂ ਦੇ ਦਾਖਲੇ ਵੀ ਕੀਤੇ ਜਾਣਗੇ। ਪਲੱਸ ਇਨ ਕੇਸ ਜੇ ਸਾਡੇ ਕੋਲ ਸਟਰੈਂਥ ਵੱਧਦੀ ਹੈ, with the kind support of uh, team media, with the kind support of parents, ਤਾਂ ਸੈਕਸ਼ਨ ਇਨਕਰੀਜ਼ ਦੀ ਵੀ ਸਾਡੇ ਕੋਲੇ ਪ੍ਰੋਵੀਜ਼ਨ ਹੈਗੀ ਹੈ ਕਿ ਕਿਸੇ ਵੀ ਟਾਈਮ ਤੇ ਅਸੀਂ ਸੈਕਸ਼ਨ ਇਨਕਰੀਜ਼ C B S E ਵਿੱਚ ਅਪਲਾਈ ਕਰਕੇ ਕਰਵਾ ਸਕਦੇ ਹਾਂ। ਬਟ ਇਹ ਜੋ ਸਾਰਾ ਪ੍ਰੋਸੈਸ ਹੋਇਆ, ਉਹ ਵਿਦਇਨ ਵਨ ਮੰਥ ਹੋਇਆ। ਉਹ ਸਿਰਫ ਇੱਕ ਟੀਮ ਵੱਲੋਂ ਤਾਂ ਕੀਤਾ ਗਿਆ, ਬਟ ਟੀਮ ਤੋਂ ਜ਼ਿਆਦਾ ਡਾਕਟਰ ਜੋਰਾ ਸਿੰਘ ਜੀ, ਜੋ ਚੇਅਰਮੈਨ ਹੈ ਸਾਡੇ ਅ, ਦੇਸ਼ ਭਗਤ ਗਲੋਬਲ ਸਕੂਲ ਸ਼੍ਰੀ ਮੁਕਤਸਰ ਸਾਹਿਬ ਦੇ, ਡਾਕਟਰ ਤਜਿੰਦਰ ਕੌਰ ਮੈਡਮ, ਅ, ਜੋ ਕੋ ਚੇਅਰਮੈਨ ਨੇ ਦੇਸ਼ ਭਗਤ ਗਲੋਬਲ ਸਕੂਲ ਸ਼੍ਰੀ ਮੁਕਤਸਰ ਸਾਹਿਬ ਦੇ, ਉਹਨਾਂ ਦੀ ਛਤਰ ਛਾਇਆ ਹੇਠ, ਉਹਨਾਂ ਦੀਆਂ ਬਲੇਸਿੰਗਸ ਦੇ ਨਾਲ ਹੋਇਆ। ਵਿਦਆਊਟ there blessings ਅਸੀਂ ਕੁਝ ਨਹੀਂ ਕਰ ਸਕਦੇ ਸੀ। ਤੇ ਉਮੀਦ ਕਰਦੇ ਹਾਂ ਅੱਗੇ ਵੀ ਕਿ ਦੇਸ਼ ਭਗਤ ਗਲੋਬਲ ਸਕੂਲ ਪਿਛਲੇ ਛੇ ਸਾਲਾਂ ਦੇ ਵਿੱਚ ਜਿਵੇਂ ਤਰੱਕੀ ਦੇ ਰਾਹ ਤੇ ਚੱਲ ਰਿਹਾ ਹੈ, ਅ, ਲੋਕਾਂ ਦੇ ਵਿੱਚ ਸਿੱਖਿਆ ਦਾ ਪ੍ਰਸਾਰ ਕਰ ਰਿਹਾ ਹੈ, ਆਉਣ ਵਾਲੇ ਸਾਲਾਂ ਦੇ ਵਿੱਚ ਵੀ ਅਸੀਂ ਸਿੱਖਿਆ ਦਾ ਪ੍ਰਸਾਰ ਐਜ਼ it ਹੀ ਕਰਦੇ ਰਵਾਂਗੇ। ਤੇ ਨਾਲ ਹੀ ਨਾਲ ਉਮੀਦ ਕਰਦੇ ਹਾਂ ਕਿ ਡਾਕਟਰ ਜੋਰਾ ਸਿੰਘ ਜੀ, ਡਾਕਟਰ ਤਰਵਿੰਦਰ ਕੌਰ ਜੀ, ਇਹਨਾਂ ਦੀ ਪੂਰੀ ਫੈਮਿਲੀ, ਪੂਰੀ ਟੀਮ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਕਰਦੀ ਰਹੇ।